ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ। ਮੈਂ ਮਾਡਲ ਟਾਊਨ ਗਲੀ ਨੰਬਰ ਇੱਕ ਚ ਮੇਰੀ ਰਿਹਾਇਸ਼ ਆ।
ਕੀ ਮਾਮਲਾ ਅੱਜ ਤੁਸੀਂ ਇਕੱਠੇ ਹੋਏ ਹੋ?
ਮਾਮਲਾ ਸਾਡੇ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਆ ਜੀ।
ਕਿੰਨੇ ਸਮੇਂ ਤੋਂ ਸੀ?
ਸੀਵਰੇਜ ਦੀ ਪ੍ਰੋਬਲਮ ਤਾਂ ਕਹਿ ਲਓ ਵੀ ਬਹੁਤ ਲੰਮੀ ਆ, ਪਰ ਸਾਲ ਤਾਂ ਸਾਨੂੰ ਹੋਣਾ ਜੂਝਦਿਆਂ ਨੂੰ ਹੋ ਗਿਆ।
ਕਿਹੜਾ ਏਰੀਆ ਤੁਹਾਡਾ?
ਸਾਡਾ ਏਰੀਆ ਮਾਡਲ ਟਾਊਨ ਆ ਜੀ ਤੇ ਡਾਕਟਰ ਅੰਬੇਦਕਰ ਨਗਰ ਆ। ਦੋਨਾਂ ਬਸਤੀਆਂ 'ਚ ਸੀਵਰੇਜ ਦਾ ਬਹੁਤ ਮੰਦਾ ਹਾਲ ਆ। ਸਭ ਤੋਂ ਵੱਡੀ ਸਮੱਸਿਆ ਸਾਨੂੰ ਇਹ ਆ, ਆ ਪੁੱਡਾ ਕਲੋਨੀ ਬਣੀ ਸਾਡੇ ਸਾਹਮਣੇ। ਪੁੱਡਾ ਕਲੋਨੀ ਦਾ ਪਾਣੀ ਜਿਹੜਾ ਬਿਲਕੁਲ ਨਜਾਇਜ਼ ਤੌਰ ਤੇ ਰਾਤ ਨੂੰ ਇਹਨਾਂ ਨੇ ਪੱਟ ਕੇ ਸੜਕ ਤੇ ਸਾਡੇ ਸੀਵਰੇਜ 'ਚ ਜੋੜਿਆ ਹੋਇਆ ਹੈ, ਜਿਹੜਾ ਕਿ ਸਾਰੇ ਪ੍ਰਸ਼ਾਸਨ ਨੂੰ ਪਤਾ ਹੈ, ਸਾਰੇ ਮਹਿਕਮੇ ਨੂੰ ਪਤਾ ਹੈ। ਡੀਸੀ ਸਾਹਿਬ ਖੁਦ ਇੱਥੇ ਆਏ, ਅਸੀਂ ਉਹਨਾਂ ਨੂੰ ਖੁਦ ਵਿਖਾਇਆ ਹੈ। ਜਦੋਂ ਜੁਆਇਨਿੰਗ ਕੀਤੀ, ਉਦੋਂ ਦੂਜੇ ਦਿਨ ਬਾਅਦ ਉਹ ਇੱਥੇ ਆਏ ਸਾਡੇ ਕੋਲੇ। ਅਸੀਂ ਸਾਰਾ ਮਹੱਲਾ ਵਿਖਾਇਆ, ਜਿੱਥੇ ਪਾਣੀ ਖੜਾ ਉਹ ਵੀ ਸਾਰਾ ਵਿਖਾਇਆ। ਇੱਥੇ ਲਿਆ ਕੇ ਵੀ ਉਹਨਾਂ ਨੂੰ ਦੱਸਿਆ ਵੀ ਸਰ, ਆਹ ਪਾਈਪ ਆ, ਨਜਾਇਜ਼ ਪਾਈ ਗਈ ਆ।
ਕਿੰਨੇ ਸਮੇਂ ਤੋਂ ਇਹ ਲਟਕਦਾ ਆ ਰਿਹਾ ਤੁਹਾਡਾ ਸਿਸਟਮ?
ਇਹ ਲਟਕਦਾ ਜੀ ਮੈਂ ਵੀਹ ਇੱਕੀ ਤਰੀਕ ਨੂੰ ਅਸੀਂ ਇਕੱਠੇ ਹੋਏ ਸੀ ਇੱਥੇ। ਲਟਕਦਾ ਤਾਂ ਬਹੁਤ ਟਾਈਮ ਤੋਂ ਆ। ਵੀਹ ਇੱਕੀ ਤਰੀਕ ਨੂੰ ਅਸੀਂ ਇਕੱਠੇ ਹੋਏ ਸੀ, ਉਹਦੇ ਚ ਪੁੱਡਾ ਕਲੋਨੀ ਦੇ ਮੋਹਤਬਰ ਬੰਦੇ ਵੀ ਆਏ ਸੀ, ਸਾਰਾ ਮਹਿਕਮਾ ਵੀ ਸਾਡੇ ਨਾਲ ਸੀ। ਉਦਣ ਇਹਨਾਂ ਨੇ ਸਾਡੇ ਤੋਂ ਅਠਾਈ ਤਰੀਕ ਦਾ ਟਾਈਮ ਲਿਆ ਸੀ ਵੀ ਅਠਾਈ ਤਰੀਕ ਤੱਕ ਅਸੀਂ ਆਵਦੀ ਪੁੱਡਾ ਦਾ ਕੋਈ ਨਾ ਕੋਈ ਪਾਣੀ ਦਾ ਮਸਲਾ ਹੱਲ ਕਰ ਲਾਂਗੇ, ਜੇ ਨਾ ਹੋਇਆ ਅਸੀਂ ਇੱਕ ਤਰੀਕ ਨੂੰ ਪੈਪ ਆਪ ਪੱਟ ਦਾਂਗੇ।
ਕਿਹੜੇ ਕਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਤੁਸੀਂ ਪਹੁੰਚ ਕਰ ਚੁੱਕੇ ਹੋ?
ਐਕਸੀਅਨ ਸਾਹਿਬ, ਐਸਡੀਓ, ਡੀਸੀ ਸਾਹਿਬ ਨਹੀਂ ਹੋ ਗਈ ਜੀ।
ਡੀਸੀ ਸਾਹਿਬ ਹੀ ਆਏ ਜੀ।
ਜਦੋਂ ਡੀਸੀ ਸਾਹਿਬ ਖੁਦ ਆਪ ਹੀ ਆ ਗਏ।
ਕੀ ਭਰੋਸਾ ਕੀ ਦਵਾਇਆ ਉਹਨਾਂ
ਭਰੋਸਾ ਉਹਨਾਂ ਨੇ ਤਾਂ ਦਵਾਇਆ ਸੀ ਵੀ ਜੋ ਕਰਾਂਗੇ ਦੀ ਬੈਸਟ ਕਰਾਂਗੇ, ਪਰ ਦੀ ਬੈਸਟ ਵਾਲੀ ਕੋਈ ਗੱਲ ਹੋਈ ਨਹੀਂ ਜੀ।
ਨੇ? ਰਿਜ਼ਲਟ ਕੀ ਨਿਕਲਿਆ?
Result zero.
Zero. ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਤਾਂ ਇਹੀ ਕਰਦੇ ਆ ਜੀ, ਵੇਖੋ ਸਾਡਾ ਜੀ ਨਹੀਂ ਕਰਦਾ ਵੀ ਰਾਹਗੀਰਾਂ ਨੂੰ ਤੰਗ ਕਰਨ ਨੂੰ, ਉਹ ਵੀ ਸਾਡੇ ਭੈਣ ਭਰਾ ਹੀ ਆ ਸਾਰੇ। ਕਿਸੇ ਨੇ ਮਰਗ ਤੇ ਜਾਣਾ, ਕਿਸੇ ਨੇ ਵਿਆਹ ਤੇ ਜਾਣਾ ਹੈ, ਹਨਾ। ਅਸੀਂ ਰੋਡ ਬ- ਬੰਦ ਕੀਤਾ ਹੈ, ਅਸੀਂ ਮਜਬੂਰੀ ਚ ਆ ਕੇ ਇਹ ਸਟੈਪ ਚੱਕਿਆ ਹੈ। ਜਦੋਂ ਸਾਡੀ ਪ੍ਰਸ਼ਾਸਨ ਨੇ ਨਹੀਂ ਸੁਣੀ, ਅਸੀਂ ਸਵੇਰੇ ਵੀ ਇਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਵੀ ਜਿਹੜਾ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਹੈ ਉਹ ਪੁੱਡਾ ਕਲੋਨੀ ਦੀ ਪਾਈਪ ਬੰਦ ਕਰਨ ਵਾਲਾ, ਤੁਸੀਂ ਉਹ ਪੁੱਡਾ ਕਲੋਨੀ ਦੀ ਪਾਈਪ ਬੰਦ ਕਰ ਦਿਓ ਤੇ ਅੱਗੇ ਮੋਟਰ ਵੱਡੀ ਲਾ ਕੇ ਡਿਸਪੋਜ਼ਲ ਤੇ ਸਾਡਾ ਪਾਣੀ ਜਿਹੜੀ ਉਹ ਨਿਕਾਸੀ ਕਰ ਦਿਓ।
ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਸਟੈਪ ਤੁਹਾਡਾ?
ਵੇਖੋ ਜੀ, ਸੰਘਰਸ਼ ਜਾਰੀ ਆ, ਫਿਰ ਬੈਠੇ ਆ।
ਬਾਈ ਜੀ, ਕੀ ਮਸਲਾ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ ਸਾਰੇ?
ਮਸਲਾ ਜੀ, ਮੇਰਾ ਨਾਮ ਕਾਰਜ ਸਿੰਘ, ਮਾਡਲ ਟਾਊਨ ਦਾ ਮੈਂ ਵਸਨੀਕ ਹਾਂ। ਸਾਡੇ ਸੀਵਰ ਦੀ ਸਮੱਸਿਆ ਜੀ, ਅਸੀਂ ਐਕਸੀਅਨ ਨੂੰ, ਜੇਈ ਨੂੰ, ਐਸਡੀ ਨੂੰ, ਸਭ ਨੂੰ ਮਿਲ ਲਿਆ ਜੀ। ਸਾਡੇ ਆ ਪੁੱਡਾ ਕਲੋਨੀ ਸਾਹਮਣੇ ਇਧਰੋਂ ਨਜਾਇਜ਼ ਪੈਪ ਪਾਈ ਵੀ ਆ, ਉਹਦਾ ਪਾਣੀ ਆ ਕੇ ਸਾਡੇ ਗਲੀ ਮਹੱਲਿਆਂ 'ਚ ਨੁਕਸਾਨ ਕਰਦਾ। ਸਾਡੇ ਲੰਘਣਾ ਵੀ ਦੁੱਭਰ ਹੋਇਆ ਪਿਆ। ਆਹ ਸਮੱਸਿਆ ਜੀ। ਕੋਈ
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧਰਨਾ ਲਗਾਏ ਨੂੰ?
ਧਰਨਾ ਲਾਇਆ ਤਾਂ ਅੱਜ ਸਵੇਰੇ ਗਿਆਰਾਂ ਕੁ ਵਜੇ ਲਾਇਆ ਜੀ।
ਕਿੰਨੇ ਵਜੇ ਤੱਕ ਜਾਰੀ ਰਹੇਗਾ?
ਇਹ ਲਗਾਤਾਰ ਜਾਰੀ ਰਹੂ, ਤਦ ਤੱਕ ਟੈਂਟ ਲਵਾ ਦੇ ਲੱਗੇ ਆ। ਜਿੰਨਾ ਚਿਰ ਇਹ ਪੁੱਡਾ ਕਲੋਨੀ ਦਾ <clears throat> pipe ਨਹੀਂ ਪੱਟਦੇ, ਓਨਾ ਚਿਰ ਜਾਰੀ ਰਹੂਗਾ ਜੀ।
ਮੰਗ ਕੀ ਹੈ ਮੁੱਖ ਤੁਹਾਡੀ?
ਮੰਗ ਸਾਡੀ ਇਹ ਮੁੱਖ ਜੀ, ਜਿਹੜਾ ਪੁੱਡਾ ਕਲੋਨੀ ਦਾ ਨਜਾਇਜ਼ ਪਾਈਪ ਪਾਇਆ ਗਿਆ, ਇਹ ਬੰਦ ਕੀਤਾ ਜਾਵੇ, ਪੱਟਿਆ ਜਾਵੇ ਤੇ ਸੀਵਰ ਆ ਜਿਹੜੇ ਉਹਨਾਂ ਦੀ ਸਫਾਈ ਕੀਤੀ ਜਾਵੇ, ਟੁੱਟੇ ਢੱਕਣ ਜਿਹੜੇ ਲੱਗੇ ਜਾਣ। ਸਾਡੀ ਆਹੀ ਸਮੱਸਿਆ, ਹੋਰ ਕੋਈ ਜ਼ਿਆਦਾ ਸਮੱਸਿਆ ਨਹੀਂ।
ਗਲੀ ਨੰਬਰ ਛੇ ਦਾ ਨਿਵਾਸੀ ਹਾਂ। ਮੈਂ ਸੀਵਰੇਜ ਮਹਿਕਮੇ ਦੇ ਬਹੁਤ ਸਾਰੀਆਂ ਕੰਪਲੇਂਟਾਂ ਪਾਈਆਂ ਚੀਫ ਸੈਕਟਰੀ ਤੋਂ ਜੀ ਆ ਕੇ ਆਈਆਂ ਇਹਨਾਂ ਕੋਲੇ, ਇਹਨਾਂ ਨੇ ਕੋਈ ਮੇਰਾ ਮਸਲਾ ਹੱਲ ਨਹੀਂ ਕੀਤਾ। ਜਦੋਂ ਜੇਈ ਆਉਂਦਾ, ਉਹ ਆ ਕੇ ਕਹਿ ਦਿੰਦਾ ਤੁਹਾਡਾ ਕੰਮ ਚੱਲੀ ਜਾਂਦਾ, ਕੋਈ ਨਹੀਂ, ਅਸੀਂ ਲੱਗੇ ਪਏ ਆ, ਸਵੇਰੇ ਕਰ ਦਾਂਗੇ, ਪਰਸੋਂ ਕਰ ਦਾਂਗੇ। ਸਾਨੂੰ ਵਿਸ਼ਵਾਸ ਦਵਾ ਕੇ ਤੁਰ ਜਾਂਦੇ ਆ, ਕੋਈ ਮੇਰਾ ਮਸਲਾ ਹੱਲ ਨਹੀਂ ਕਰ ਰਹੇਗੇ। ਕਿਰਪਾ ਕਰਕੇ ਇਹਨਾਂ ਨੂੰ ਇਹਨਾਂ ਨੂੰ ਕਿਹਾ ਜਾਵੇ ਕਿ ਸਾਡਾ ਮਸਲਾ ਛੇਤੀ ਹੱਲ ਕੀਤਾ ਜਾਵੇ। ਤਾਂ
ਕਿਵੇਂ ਲੱਗਦਾ ਤੁਹਾਨੂੰ ਮਸਲਾ ਕਿੱਥੇ ਗਾੜਾ ਹੋਇਆ?
ਮਸਲਾ ਇਹ ਆ ਕਿ ਜਿੰਨੇ ਵੀ ਮਾਡਲ ਟਾਊਨ ਦੇ ਗਲੀਆਂ ਹੈਗੀਆਂ, ਗਲੀ ਨੰਬਰ ਪੰਜ, ਗਲੀ ਨੰਬਰ ਦੋ, ਗਲੀ ਨੰਬਰ ਇੱਕ, ਸਾਰਿਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਅਸੀਂ ਕ- ਜਦੋਂ ਵੀ ਇਹਨਾਂ ਨੂੰ ਕਹਿੰਦੇ, ਇਹ ਕਹਿੰਦੇ ਮੇਨ ਗਲੀ ਦੇ ਅ, ਆਪਣੀ ਸੜਕ ਤੇ ਸਫਾਈ ਹੋ ਰਹੀ ਆ, ਇਹ ਇਹ ਤੋਂ ਬਾਅਦ ਹੀ ਤੁਹਾਡਾ ਮਸਲਾ ਹੱਲ ਹੋਊਗਾ। ਹੋਰ ਇਹਦੇ ਚ ਕਿਸੇ ਦਾ ਕੋਈ ਸਾਡਾ ਹੈ ਨਹੀਂ ਕੋਈ ਕਸੂਰ, ਅਸੀਂ ਆਪਦੇ ਕੰਮ ਲੱਗੇ ਪਏ ਆ।
ਵੀ ਆ ਪੁੱਡਾ ਕਲੋਨੀ ਦਾ ਮਸਲਾ ਹੈਗਾ ਜਾਂ ਨਵੀਂ ਪੈਪ ਪੈ ਜਾਂਦਾ, ਸਾਰਾ ਗਿਆਰਾਂ ਵਜੇ ਵਾਲੀ ਮੀਟਿੰਗ ਦੇ ਵਿੱਚ ਆਪਾਂ ਸਾਰਾ ਡਿਸਕਸ ਕਰਾਂਗੇ। ਐਕਸ਼ਨ ਸਾਹਿਬ ਬੈਠਣਗੇ, ਸਾਰੇ ਅਫਸਰ ਬੈਠਣਗੇ, ਸਾਰਿਆਂ ਨਾਲ ਡਿਸਕਸ ਕਰਾਂਗੇ।
ਦੇਖੋ ਜੀ, ਜਿਹੜਾ ਜਿਹੜਾ ਮਸਲਾ ਹੈ, ਆਪਣੇ ਜਿਹੜੇ ਦੁੱਖ ਤਕਲੀਫ ਆ ਹਨਾ, ਉਹ ਉਸੇ ਵਾਸਤੇ ਆਪਾਂ ਮੀਟਿੰਗ 'ਚ ਬਹਿਣਾ। ਕੋਈ ਪੈਪ ਦਾ ਹੋ ਗਿਆ, ਜਿਹੜਾ ਵੀ ਮਸਲਾ ਹੈ ਉਹ ਆਪਾਂ ਉੱਥੇ ਸਾਰਾ ਕਰਾਂਗੇ। ਆਪਾਂ ਗਿਆਰਾਂ ਮੈਂਬਰੀ ਕਮੇਟੀ ਬਣਾਈ ਬਣਾ ਲੈਂਦੇ ਹੁਣੇ, ਉਹ ਗਿਆਰਾਂ ਬੰਦੇ ਜਾਣਗੇ। ਜੇ ਇਹਨਾਂ ਨੇ ਕੱਲ ਨੂੰ ਕੋਈ ਫੈਸਲਾ ਦਿੱਤਾ ਆਪਾਂ ਨੂੰ, ਠੀਕ ਆ, ਤੇ ਨਹੀਂ ਤੇ ਸਾਡਾ ਅਣਮਿੱਥੇ ਲਈ ਧਰਨਾ ਜਾਰੀ ਆ। ਆਪਾਂ ਤਿੰਨ ਵਜੇ ਦੁਬਾਰਾ ਧਰਨਾ ਲਾਉਣਾ ਹੈ। ਤੇ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਆ ਤੇ ਸਾਰਿਆਂ ਦੇ ਤੁਹਾਡੇ ਬੜੇ ਧੰਨਵਾਦੀ ਆ ਜਿਨ੍ਹਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਤੇ ਸਾਡੀਆਂ ਬੀਬੀਆਂ ਭੈਣਾਂ ਸਾਰੇ ਵੀਰ ਪਹੁੰਚੇ ਆ। ਬਹੁਤ ਮਿਹਰਬਾਨੀ ਸਾਰਿਆਂ ਦੀ। ਤੇ ਕੱਲ ਨੂੰ ਆਪਾਂ ਇੱਕ ਵਾਰੀ ਮੀਟਿੰਗ ਕਰ ਲਈਏ ਇਹਨਾਂ ਨਾਲ, ਜੇ ਮੀਟਿੰਗ ਕੋਈ ਹੱਲ ਨਿਕਲਿਆ ਠੀਕ ਹੈ, ਨਹੀਂ ਤੇ ਫਿਰ ਆਪਾਂ ਤਿੰਨ ਵਜੇ ਇੱਥੇ ਆਵਾਂਗੇ। ਐਸੇ ਚੌਂਕ 'ਚ ਬਹਿਣਾ ਆਪਾਂ ਤਿੰਨ ਵਜੇ, ਜੇ ਕੋਈ ਫੈਸਲਾ ਨਾ ਆਇਆ। ਠੀਕ ਹੈ ਬਾਈ ਜੀ, ਠੀਕ ਹੈ ਜੀ, ਸਾਰੇ ਸਹਿਮਤੀ ਦੇ ਦਿਓ ਹੱਥ ਖੜੇ ਕਰਕੇ। ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ? ਚਲੋ।